ਲਓ ਜੀ, ਅੱਜ ਆਪਾਂ ਆਏ ਆ ਜਨਤਾ ਨਗਰ ਲੁਧਿਆਣਾ। ਇੱਥੇ ਆਪਾਂ ਵਰਲਪੂਲ ਦਾ 10 ਤੋਂ 12 ਸਾਲ ਪੁਰਾਣਾ ਏਸੀ, ਜਿਹਦੇ ਵਿੱਚ ਗੈਸ ਪ੍ਰੋਬਲਮ ਸੀ, ਗੈਸ ਲੀਕੇਜ ਹੋਈ ਹੋਈ ਸੀ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਪ੍ਰੈਸ਼ਰ। ਪ੍ਰੈਸ਼ਰ ਪਾਉਣ ਤੋਂ ਬਾਅਦ ਲੱਭਦੇ ਆ ਲੀਕੇਜ। ਲੀਕੇਜ ਲੱਭ ਕੇ ਫਿਰ ਉਸ ਤੋਂ ਬਾਅਦ ਵੈਕਿਊਮ ਕਰਕੇ ਗੈਸ ਪਾਵਾਂਗੇ। ਅੱਜ ਆਪਾਂ ਇਨਡੋਰ ਤੇ ਪਾਈਪਾਂ ਦੇ ਵਿੱਚ ਹੀ ਪ੍ਰੈਸ਼ਰ ਪਾਵਾਂਗੇ। ਆਊਟਡੋਰ ਨੂੰ ਉਸ ਤੋਂ ਬਾਅਦ ਫਿਰ ਪਾਣੀ ਦੇ ਵਿੱਚ ਡੁਬੋ ਕੇ ਦੇਖਦੇ ਹਾਂ ਕਿੱਥੇ ਮਿਲਦੀ ਆ ਲੀਕੇਜ ਆਪਾਂ ਨੂੰ। ਕਰਦੇ ਹਾਂ ਇਹਨੂੰ ਰਿਪੇਅਰ।
ਜੀ, ਅੱਜ ਏਸੀ ਖੋਲ੍ਹ ਲਿਆ ਏ ਅਸੀਂ, ਹੁਣ ਇਹ ਫਿੱਟ ਕਰਨਾ
ਏਸੀ ਖੋਲ੍ਹ ਲਿਆ, ਹੁਣ ਆਪਾਂ ਇਹਦੀ ਕਰਨੀ ਆ ਲੀਕੇਜ ਚੈੱਕ ਪ੍ਰੈਸ਼ਰ ਪਾ ਕੇ। ਪੀਸੀਬੀ ਨੂੰ ਹੱਥ ਰੱਖ। ਹਾਂ, ਕਿਵੇਂ ਮੂੰਹ ਅੱਡਦਾ ਸਸਤੀ। ਕਰ ਲੈ ਇਹਨੂੰ ਪਿੱਛੇ ਉਧਰ ਨੂੰ। ਹਾਂ, ਬਸ ਸਿੱਧਾ ਰੱਖ ਦੇ, ਸਿੱਧਾ ਦੂਜੇ ਲੋਟ। ਹਾਂ, ਇੱਦਾਂ ਰੱਖ ਦੇ। ਲਓ ਜੀ, ਕੋਇਲ ਕੱਢ ਲਈ। ਕੋਇਲ ਕੱਢਣ ਤੋਂ ਬਾਅਦ ਹੁਣ ਇਹ 'ਚ ਪ੍ਰੈਸ਼ਰ ਪਾ ਕੇ ਕਰਦੇ ਹਾਂ ਲੀਕੇਜ ਚੈੱਕ। ਲਓ ਜੀ, ਆਊਟਡੋਰ ਖੋਲ੍ਹਤਾ ਹੁਣ ਸਾਰਾ। ਹੁਣ ਆਪਾਂ ਇਹਨੂੰ ਪਾਣੀ ਦੇ ਵਿੱਚ ਡੁਬੋ ਕੇ ਕਰਦੇ ਹਾਂ ਇਹਦੀ ਲੀਕੇਜ ਚੈੱਕ, ਕਿਉਂਕਿ ਇਨਡੋਰ ਦੀ ਕੋਇਲ ਆਪਾਂ ਪਾਣੀ ਦੇ ਵਿੱਚ ਡੁਬੋ ਕੇ ਦੇਖ ਲਈ, ਉਹਦੇ ਵਿੱਚ ਲੀਕੇਜ ਨਹੀਂ ਹੈਗੀ। ਹੁਣ ਆਪਾਂ ਆਊਟਡੋਰ ਦੀ ਕੋਇਲ ਨੂੰ ਕਰਾਂਗੇ ਚੈੱਕ ਪਾਣੀ 'ਚ ਡੁਬੋ ਕੇ, ਦੇਖਦੇ ਹਾਂ ਵੀ ਇਹਦੇ ਵਿੱਚ ਲੀਕੇਜ ਹੈਗੀ ਆ ਜਾਂ ਫਿਰ ਕਿਤੇ ਪਾਈਪ ਦੇ ਵਿੱਚ ਕੋਈ ਲੀਕੇਜ ਆ, ਉਹ ਕਰਦੇ ਹਾਂ ਕਨਫਰਮ।
ਬਈ ਠੰਡ ਵਾਲੇ ਮੌਸਮ ਦਾ ਕਰਕੇ ਵੀ ਇੱਕ ਅੱਧਾ ਪੁਆਇੰਟ ਇੱਧਰ ਉੱਧਰ ਹੋ ਜਾਂਦਾ।
ਹੂੰ, ਫਰਕ ਪੈ ਜਾਂਦਾ।
ਫਿਰ ਤਾਂ ਉਹਦਾ ਕਰਕੇ ਹੋਊ।
ਖੋਲ੍ਹ ਲਾ, ਖੋਲ੍ਹ ਲਾ, ਤਾਰ ਕੱਢ ਲਾ ਬਾਹਰ ਸਾਰੀ। ਆਹ ਲੈ, ਥੱਲੇ ਇੱਕ ਪੱਤੀ ਲੱਗੀ ਹੁੰਦੀ ਹੈ, ਪੱਤੀ ਨੂੰ ਕਰ ਲਾ ਬਸ।
ਅੱਛਾ, ਠੀਕ ਆ, ਠੀਕ ਆ, ਤਾਰ ਪੱਟੀ ਹੋਈ ਆ।
ਬਲੇਡ ਦੇਖ ਕੇ, ਬਲੇਡ ਨਾ ਟੁੱਟੇ।
ਕਿਹੜਾ ਬਲੇਡ? ਨਹੀਂ ਟੁੱਟਦਾ।
ਇਹ ਪਲਾਸਟਿਕ ਹੁੰਦਾ ਉਹ।
ਹਾਂ ਹਾਂ।
ਲਓ ਜੀ, ਆਹ ਵੀਡੀਓ ਉਹਨਾਂ ਕਸਟਮਰਾਂ ਲਈ ਆ ਜਿਹੜੇ ਕਹਿੰਦੇ ਅਸੀਂ ਸਰਵਿਸ 300, 350 ਰੁਪਏ ਦੇ ਵਿੱਚ ਕਰਵਾਉਂਦੇ ਆ। ਦੇਖੋ, 15 ਦਿਨ ਪਹਿਲਾਂ ਇਹ ਸਰਵਿਸ ਹੋਇਆ ਸੀ ਏਸੀ, ਤੇ ਉਸ ਤੋਂ ਬਾਅਦ ਹੁਣ ਆਪਾਂ ਆ ਕੇ ਚੈੱਕ ਕੀਤਾ, ਇਹਦੇ ਵਿੱਚ ਗੈਸ ਵਗੈਰਾ ਨਹੀਂ ਸੀ। ਆਹ ਦੇਖ ਲਓ, ਜਿਹੜਾ 300, 350 ਰੁਪਏ ਵਾਲੀ ਸਰਵਿਸ ਹੁੰਦੀ ਹੈ ਨਾ, ਉਸਦੇ ਵਿੱਚ ਇਹੀ ਕੁਛ ਹੁੰਦਾ ਜੀ, ਕਿਉਂਕਿ ਕੋਈ ਵੀ ਮਕੈਨਿਕ ਆਪਣੇ ਕੰਮ ਦੇ ਹਿਸਾਬ ਨਾਲ ਪੈਸੇ ਮੰਗਦਾ ਹੁੰਦਾ, ਤਾਂ ਇਸ ਲਈ ਉਹਨਾਂ ਨੂੰ ਉਸਦੇ ਬਣਦੇ ਪੈਸੇ ਪੂਰੇ ਦਿਆ ਕਰੋ ਤਾਂ ਕਿ ਆਪਣਾ ਕੰਮ।